ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਾ ਲੈਂਦੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਚੱਕ ਦੇਵਾਂਗੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਾ ਲੈਂਦੇ।
ਵੋਟਾਂ ਵਾਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਾ ਲੈਂਦੇ।
ਭਗਵੰਤ ਮਾਨ ਮਾਮਾ ਮਰ ਗਿਆ।
ਸਵਾਗਤ ਹੈ ਦਰਸ਼ਕੋ, Real Fact News ਵੱਲੋਂ। ਸਭ ਤੋਂ ਪਹਿਲਾਂ ਆਪ ਸਭ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ। ਪਰ ਜੇ ਗੱਲ ਕੀਤੀ ਜਾਵੇ, ਕੁਝ ਪਰਿਵਾਰਾਂ ਲਈ ਇਹ ਲੋਹੜੀ ਕਾਲੀ ਲੋਹੜੀ ਬਣ ਨਿਬੜੀ ਹੈ, ਤਾਂ ਇਹ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਮੈਂ ਇਸ ਵਕਤ 124 ਦਿਨਾਂ ਤੋਂ ਜਿਹੜਾ ਗਰੀਬ ਪਰਿਵਾਰਾਂ ਦੇ ਘਰ ਬਚਾਉਣ ਲਈ ਧਰਨਾ ਪੱਤੋ ਜਵਾਹਰ ਸਿੰਘ ਵਾਲਾ ਵਿਖੇ ਚੱਲ ਰਿਹਾ ਹੈ, ਉਸ ਧਰਨੇ ਦੇ ਵਿੱਚ ਮੈਂ ਮੌਜੂਦ ਹਾਂ। ਔਰ ਅੱਜ ਇਸ ਧਰਨੇ ਦੇ ਵਿੱਚ ਕਾਲੀ ਲੋਹੜੀ ਹੈ ਜਿਹੜੀ ਮਨਾਈ ਜਾ ਰਹੀ ਹੈ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਾਲੀਆਂ ਝੰਡੀਆਂ ਲੈ ਕੇ ਬੱਚਿਆਂ ਦੇ, ਬੀਬੀਆਂ ਦੇ ਹੱਥ ਦੇ ਵਿੱਚ ਜਿਹੜੀਆਂ ਕਾਲੀਆਂ ਝੰਡੀਆਂ ਨੇ ਔਰ ਇੱਥੇ ਜਿਹੜੀ ਕਾਲੀ ਲੋਹੜੀ ਮਨਾਈ ਜਾ ਰਹੀ ਹੈ, ਕਿਉਂਕਿ ਗਰੀਬ ਪਰਿਵਾਰਾਂ ਦੇ ਘਰ ਬਚਾਉਣ ਲਈ 124 ਦਿਨਾਂ ਤੋਂ ਚੱਲ ਰਿਹਾ ਹੈ ਇਹ ਧਰਨਾ। ਹਾਲੇ ਤੱਕ ਕਿਸੇ ਪ੍ਰਸ਼ਾਸਨ ਨੇ, ਸਰਕਾਰ ਨੇ ਇਸ ਧਰਨੇ ਦੀ ਸਾਰ ਨਹੀਂ ਲਈ ਔਰ ਜਿਸ ਦੇ ਰੋਸ ਵਜੋਂ ਅੱਜ ਇੱਥੇ ਕਾਲੀ ਲੋਹੜੀ ਮਨਾਈ ਜਾ ਰਹੀ ਹੈ। ਜਿੱਥੇ ਲੋਕ ਖੁਸ਼ੀਆਂ ਮਨਾਉਂਦੇ ਆ ਲੋਹੜੀ ਤੇ, ਆਪਣੇ ਘਰ ਪ੍ਰੋਗਰਾਮ ਕਰਦੇ ਆ, ਖੁਸ਼ੀਆਂ ਮਨਾਉਂਦੇ ਆ, ਲੋਕ ਇਕੱਠੇ ਹੁੰਦੇ ਆ, ਬੋਲੀਆਂ ਪਾਉਂਦੇ ਆ, ਉੱਥੇ ਇਹ ਗਰੀਬ ਪਰਿਵਾਰ ਅੱਜ ਕਾਲੀ ਲੋਹੜੀ ਮਨਾਉਣ ਤੇ ਮਜਬੂਰ ਹੈ। ਆਓ ਤੁਹਾਨੂੰ ਦ੍ਰਿਸ਼ ਦਿਖਾਉਂਦੇ ਆ, ਗੱਲਬਾਤ ਕਰਾਂਗੇ ਜਿਹੜੇ ਧਰਨਾਕਾਰੀ ਆਗੂ ਨੇ ਉਹਨਾਂ ਦੇ ਨਾਲ। ਪਰ ਫਿਲਹਾਲ ਇਹ ਝਲਕੀਆਂ ਤੁਹਾਨੂੰ ਦਿਖਾ ਰਹੇ ਆ ਕਾਲੀ ਲੋਹੜੀ ਦੀਆਂ, ਪੱਤੋ ਜਵਾਹਰ ਸਿੰਘ ਵਾਲਾ ਦੇ ਜਿਹੜੇ 124 ਦਿਨਾਂ ਤੋਂ ਚੱਲ ਰਹੇ ਇਸ ਧਰਨੇ ਤੋਂ। ਸੋ ਦਰਸ਼ਕੋ, ਮੇਰੇ ਨਾਲ ਇਸ ਵਕਤ ਧਰਨਾਕਾਰੀ ਆਗੂ ਮੌਜੂਦ ਨੇ, ਜਿੱਥੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਆਤਮਾ ਸਿੰਘ ਜੀ ਧੂਰਕੋਟ ਔਰ ਸਾਡੇ ਨਾਲ ਭੈਣ ਜੀ ਮੌਜੂਦ ਨੇ। ਭੈਣ, 124 ਦਿਨ ਹੋ ਗਏ, ਅੱਜ ਕਾਲੀ ਲੋਹੜੀ ਮਨਾਈ ਜਾ ਰਹੀ ਹੈ ਤੇ ਕੀ ਕਾਰਨ ਹੈ ਕਿ ਜਿੱਥੇ ਲੋਕ ਖੁਸ਼ੀਆਂ ਮਨਾਉਂਦੇ ਆ, ਵਧਾਈਆਂ ਦਿੰਦੇ ਆ ਲੋਹੜੀ ਵਾਲੇ ਦਿਨ, ਤੇ ਤੁਹਾਨੂੰ ਕਾਲੀ ਲੋਹੜੀ ਮਨਾਉਣੀ ਪੈ ਰਹੀ ਹੈ?
ਅਸੀਂ ਭਾਜੀ ਆਪਣੇ ਪੰਜਾਬ ਸਰਕਾਰ ਆ ਜਿਹੜੀ, ਉਹਨਾਂ ਨੂੰ ਅਸੀਂ ਅਪੀਲਾਂ ਕਰ ਕਰਕੇ ਥੱਕ ਗਏ ਆ। ਇੱਥੋਂ ਦੇ ਵਿਧਾਇਕ ਨਿਹਾਲ ਸਿੰਘ ਵਾਲੇ ਦਾ ਪ੍ਰਸ਼ਾਸਨ, ਮੋਗਾ ਡੀਸੀ, ਇੱਥੋਂ ਤੱਕ ਕਿ ਅਸੀਂ ਜਸਵੀਰ ਸਿੰਘ ਜੀ ਗੜ੍ਹੀ ਐਸਸੀ ਕਮਿਸ਼ਨ, ਉਹਨਾਂ ਤੱਕ ਵੀ ਪਹੁੰਚ ਕੀਤੀ ਸੀਗੀ, ਪਰ ਸਾਡੀ ਹਲੇ ਤੱਕ ਪਰਿਵਾਰਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਇਹ ਜਿਹੜਾ ਧਰਨਾ ਸਾਡਾ ਚੱਲਦਾ ਸੀ, 124 ਦਿਨਾਂ ਦੇ ਵਿੱਚ ਅੱਜ 25 ਦਸੰਬਰ ਤੋਂ ਰਾਤ ਪਰ ਦਿਨ ਦਾ ਕੀਤਾ ਗਿਆ ਹੈ 24 ਘੰਟੇ ਲਈ। ਤੇ ਸਾਡੀ ਪ੍ਰਸ਼ਾਸਨ ਨੇ, ਨਾ ਕੋਈ ਸਰਕਾਰਾਂ ਨੇ, ਨਾ ਸਾਡੇ ਹਲਕੇ ਦੇ ਵਿਧਾਇਕ, ਜਿਨ੍ਹਾਂ ਨੂੰ ਆਹੀ ਸਾਡੇ ਸਾਰੇ ਪਰਿਵਾਰਾਂ ਨੇ ਵੋਟਾਂ ਪਾ ਕੇ ਸਰਕਾਰਾਂ ਦੇ ਵਿੱਚ ਭੇਜਿਆ, ਤੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਲਗਾਤਾਰ ਅਸੀਂ ਖਬਰਾਂ ਵੀ ਸਾਂਝੀਆਂ ਕਰਦੇ ਆ ਰਹੇ ਹਾਂ, 124 ਦਿਨ ਹੋ ਗਏ। ਤੁਸੀਂ ਇੱਥੋਂ ਤੱਕ ਕਿ ਗੜੀ ਸਾਹਿਬ ਤੱਕ ਵੀ ਪਹੁੰਚ ਕੀਤੀ, ਪਰ ਜਿਹੜਾ ਸਿੱਟਾ ਹਾਲੇ ਤੱਕ ਕੋਈ ਨਹੀਂ ਨਿਕਲਿਆ। ਗੜੀ ਸਾਹਿਬ ਵੱਲੋਂ, ਉਹਨਾਂ ਦੀ ਟੀਮ ਵੱਲੋਂ ਕੋਈ ਸੰਪਰਕ ਨਹੀਂ ਕੀਤਾ ਗਿਆ ਤੁਹਾਡੇ ਨਾਲ?
ਸਰ, ਅਸੀਂ ਕਾਲ ਕਰਕੇ ਪੁੱਛਦੇ ਹਾਂ, ਪਰ ਉਹ ਕਹਿੰਦੇ ਕਿ ਅਸੀਂ ਡੀਸੀ ਸਾਹਿਬ ਨੂੰ ਤੁਹਾਡੇ ਜਿਹੜਾ ਆਊਟਪੁੱਟ ਆ ਉਹ ਅਸੀਂ ਮੰਗ ਰਹੇ ਹਾਂ, ਪਰ ਇਹਨਾਂ ਵੱਲੋਂ ਸਾਨੂੰ ਨਹੀਂ ਪਤਾ ਵੀ ਕਿੱਥੇ ਕੁ ਤੱਕ ਇਹਨਾਂ ਦਾ ਹੈਗਾ ਮਸਲਾ ਖੜਾ।
ਜੀ।
ਪਰ ਸਾਡੇ ਪਿੰਡ ਦੇ ਸਾਥੀਆਂ ਨੇ, ਸਾਡੇ ਨਗਰ ਨਿਵਾਸੀਆਂ ਨੇ, ਪਿੰਡ ਦੀ ਪੰਚਾਇਤ ਨੇ ਬਹੁਤ ਵਧੀਆ ਸਾਡਾ ਸਾਥ ਦਿੱਤਾ ਔਰ ਇਹ ਕਿ ਸਾਡਾ ਜਿਹੜਾ ਮਤਾ ਪਾਸ ਕੀਤਾ ਗਿਆ ਹੈ ਪਿਛਲੇ ਦਿਨਾਂ ਦੇ ਵਿੱਚ, ਤੇ ਉਹਦੀ ਨਿਊਜ਼ ਵੀ ਆਈ ਆ, ਤੇ ਅਸੀਂ ਸਾਡੇ ਪਿੰਡ ਨਿਵਾਸੀਆਂ ਦੇ, ਪੂਰੀ ਗ੍ਰਾਮ ਪੰਚਾਇਤ ਦੇ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਕਿ ਸਾਡੇ ਪਰਿਵਾਰਾਂ ਦੀ ਹਮਾਇਤ ਦੇ ਵਿੱਚ ਨਾਅਰਾ ਮਾਰਿਆ ਉਹਨਾਂ ਨੇ ਤੇ ਸਾਡੇ ਹੱਕ ਲਈ ਜੋ ਵੀ ਉਹਨਾਂ ਤੋਂ ਬਣਿਆ ਉਹਨਾਂ ਨੇ ਕੀਤਾ ਕਿ ਇਹਨਾਂ ਪਰਿਵਾਰਾਂ ਦੇ ਨਾਲ ਧੱਕਾ ਨਾ ਕੀਤਾ ਜਾਵੇ, ਇਹਨਾਂ ਮਕਾਨ ਨਾ ਢਾਏ ਜਾਣ। ਸੋ ਉਸ ਮਤੇ ਦੇ ਵਿੱਚ ਸਾਡੇ ਮੇਨ ਮੰਗ ਇਹੀ ਰੱਖੀ ਗਈ ਕਿ ਅਸੀਂ ਸਰਕਾਰ ਨੂੰ ਕਿਸੇ ਵੀ ਕੀਮਤ ਦੇ ਵਿੱਚ ਆਪਣੇ ਮਕਾਨ ਨਹੀਂ ਦੇਣੇ।
ਜੀ। ਸੋ ਗਰੀਬ ਪਰਿਵਾਰਾਂ ਦੇ ਘਰ ਬਚਾਉਣ ਲਈ ਇਹ ਧਰਨਾ ਪੱਤੋ ਜਵਾਹਰ ਸਿੰਘ ਵਾਲਾ ਵਿਖੇ ਲਗਾਇਆ ਗਿਆ, ਜਿਹੜਾ ਕਿ ਅੱਜ 124 ਦਿਨ ਹੋ ਚੁੱਕੇ ਨੇ ਔਰ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਵੱਲੋਂ ਜਿਹੜੀ ਇਸ ਧਰਨੇ ਦੀ ਹਮਾਇਤ ਕੀਤੀ ਜਾ ਰਹੀ ਹੈ, ਅਗਵਾਈ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਵਕਤ ਆਤਮਾ ਸਿੰਘ ਜੀ ਧੂਰਕੋਟ ਮੌਜੂਦ ਨੇ, ਜਿਹੜੇ ਪਹਿਲੇ ਦਿਨ ਤੋਂ ਜਿਹੜੇ ਸੰਘਰਸ਼ ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਇਸ ਲੜਾਈ ਨੂੰ, ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਆ। ਆਤਮਾ ਸਿੰਘ ਜੀ, ਜਿੱਥੇ ਅੱਜ ਲੋਕ ਘਰਾਂ ਦੇ ਵਿੱਚ ਲੋਹੜੀ ਦੀਆਂ ਵਧਾਈਆਂ ਦਿੰਦੇ ਨੇ, ਲੋਹੜੀ ਮਨਾਉਂਦੇ ਨੇ, ਉੱਥੇ ਅੱਜ ਤੁਸੀਂ ਕਾਲੀ ਲੋਹੜੀ ਹੈ ਜਿਹੜੀ ਮਨਾਈ ਹੈ। ਕੀ ਕਾਰਨ ਹੈ? ਤੁਸੀਂ ਕਿਵੇਂ ਲੱਗਦਾ ਹੈ, 124 ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ ਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ?
ਪ੍ਰਦੀਪ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਕਹਣਾ 124 ਦਿਨ ਹੋ ਗਏ ਧਰਨੇ ਲੱਗੇ ਨੂੰ, ਤੂੰ ਉਹਦੇ ਤੋਂ ਪਹਿਲੇ ਦਿਨ ਤੋਂ ਹੀ ਕਵਰ ਕਰ ਰਿਹਾ ਵੀਰੇ।
ਜੀ।
25 ਤਰੀਕ ਤੋਂ ਦਿਨ ਰਾਤ ਦਾ ਧਰਨਾ, ਨਿੱਕੇ ਨਿੱਕੇ ਬੱਚੇ ਆ, ਦੇਖੋ ਵੀਡੀਓ ਚ ਕਰੋ ਕਵਰ।
ਜੀ।
ਜੈਸੇ ਨਿੱਕੇ ਨਿੱਕੇ, ਕੜਕੇ ਦੀ ਠੰਡ ਦੇ ਬਾਵਜੂਦ ਦੇ ਇਹਨਾਂ ਤਿੱਕਰ ਕੋਈ ਘਟੀਆ ਪ੍ਰਸ਼ਾਸਨ, ਇੰਨਾ ਨਿਹਾਲ ਸਿੰਘ ਦਾ, ਡੀਸੀ ਮੋਗਾ, ਕੋਈ ਮੁਲਾਜ਼ਮ ਨੇ ਇਹਨਾਂ ਨੂੰ ਰਾਤ ਨੂੰ ਕੋਈ ਵੀ ਸਾਰ ਨਹੀਂ ਲਈ।
ਕੜਾਕੇ ਦੀ ਠੰਡ ਦੇ ਵਿੱਚ ਇਹ ਘਰ ਹੈ, ਘਰੋਂ ਬੇਘਰ ਹੋਏ ਬੈਠੇ ਹੈ।
ਘਰ ਕੀ, ਰੋਟੀ ਵੀ ਇੱਥੇ ਹੀ ਖਾਂਦੇ ਆ ਇਹ, ਇੱਥੇ ਹੀ ਬਣਾਉਂਦੇ ਆ, ਖਾਣਾ ਪੀਣਾ ਸਾਰਾ ਕੁਝ ਇੱਥੇ ਚੱਲਿਆ ਵਾ ਇਹਨਾਂ ਦਾ ਜਿਹੜਾ।
ਪ੍ਰਸ਼ਾਸਨ ਵੱਲੋਂ ਕੋਈ ਹਮਦਰਦੀ, ਕੋਈ ਆਪਣੇ ਕੋਈ ਜਥੇ, ਮਤਲਬ ਕੋਈ ਨੁਮਾਇੰਦਾ ਭੇਜਿਆ?
ਕੋਈ ਹਾਦਾ ਨਾਰਾ ਵੀ ਨਹੀਂ ਮਾਰਿਆ, ਸੁਲਾ ਵੀ ਨਹੀਂ ਮਾਰੀ। ਇਦੋਂ ਦਾ ਪਿੰਡ ਦੀ ਪੰਚਾਇਤ, ਸਾਰੇ ਨਗਰ ਇੱਥੋਂ ਦੇ ਨੇੜਲੇ ਸਾਰਿਆਂ ਨੇ ਮਿਲ ਕੇ ਮਤਾ ਪਾਇਆ। ਅੱਜ ਉਹ ਵੀ ਮਤੇ ਪਾਏ ਨੂੰ ਵੀ ਹਫ਼ਤਾ ਹੋ ਗਿਆ, ਗ੍ਰਾਮ ਸਭਾ ਦਾ ਮਤਾ ਪਾਇਆ ਤਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜਾ ਇਹਨਾਂ ਨਾਲ ਹਾਦਾ ਨਾਰਾ ਮਾਰ ਕੇ ਪਿੰਡ ਦੀ ਪੰਚਾਇਤ ਨੇ ਜਿਹੜੇ ਚਟਾਨ ਵਾਂਗੂ ਖੜ ਗਏ ਆ, ਉਹ ਹਰ ਦੁੱਖ ਸੁੱਖ 'ਚ ਇਹਨਾਂ ਦੇ ਨਾਲ ਖੜੇ ਆ। ਅਸੀਂ ਕਿਸੇ ਕੀਮਤ ਤੇ ਇਹਨਾਂ ਦਾ ਘਰ ਨਹੀਂ ਢਹਿਣ ਦੇਵਾਂਗੇ।
ਜੀ।
ਸੋ ਸਾਡੇ ਨਾਲ ਹੋਰ ਆਗੂ ਵੀ ਮੌਜੂਦ ਨੇ। ਸਰਨਾ ਬਾਈ ਜੀ, ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਪਹਿਲੇ ਦਿਨ ਤੋਂ ਤੁਸੀਂ ਵੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ, 124 ਦਿਨ ਹੋ ਚੁੱਕੇ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਕਹਿੰਦੇ ਆ ਜੀ, ਜਿਹੜੇ ਗਰੀਬ ਪਰਿਵਾਰ ਆ ਜਿੰਨੇ ਸਾਰੇ, ਇਹਨਾਂ ਦੇ ਜਿਹੜੇ ਮਕਾਨ ਆ ਇਹ ਨਾ ਢਾਏ ਜਾਣ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਜੋ ਵੀ ਇੰਨੇ ਚਿਰ ਦੇ ਇਹ 50-60 ਸਾਲ ਤੋਂ ਬੈਠੇ ਆ। ਪਹਿਲੀ ਗੱਲ ਤਾਂ ਤੁਸੀਂ ਦੇਖੋ, ਹਜੇ ਤੱਕ ਇਹ ਚਾਹੀ ਜੀ ਤੁਰੇ ਫਿਰਦੇ ਆ, ਮਕਾਨ ਇਹਨਾਂ ਨੂੰ ਉਧਰ ਪਾਇਆ ਹੀ ਨਹੀਂਗਾ ਇਹਨਾਂ ਨੇ।
ਚਾਹੀ ਤਾਂ ਕਹਿਣਗੇ ਨਹੀਂ, ਚਾਹੀ ਤੋਂ ਲੈਣਾ ਕੀ ਆ।
ਉਹਨਾਂ
ਤੇ ਜਿਹੜਾ ਇਹਨਾਂ ਦਾ ਬਣਦਾ ਆ ਵੀ ਇਹਨਾਂ ਦੇ ਮਕਾਨ ਨਾ ਢਾਏ ਜਾਣ, ਇਹਨਾਂ ਦਾ ਆਪਦਾ ਉਜਾੜਾ ਨਾ ਕੀਤਾ ਜਾਵੇ। ਸਾਡੀ ਤਾਂ ਇਹੀ ਹੈ, ਜਿੰਨੇ ਨੇੜੇ ਦੇ ਪਿੰਡ ਆ ਸਾਰੇ ਆ ਕੇ ਇਹਨਾਂ ਦਾ ਸਾਥ ਦਿੰਦੇ ਆ, ਦਿੰਦੇ ਰਹਾਂਗੇ। ਬਾਕੀ ਸ਼ੇਰੇ ਪੰਜਾਬ ਯੂਨੀਅਨ ਇਹਨਾਂ ਦਾ ਸਾਥ ਦੇ ਰਹੀ ਆ ਮੁੱਢ ਤੋਂ ਲਾ ਕੇ ਤੇ ਐਂਡ ਤੱਕ ਸਾਥ ਦੇਵਾਂਗੇ ਤੇ ਜਦੋਂ ਤੱਕ ਇਹ ਮਸਲਾ ਨਹੀਂ ਨਿਬੜਦਾਗਾ।
ਕਿੰਨੀਆਂ ਖਬਰਾਂ ਲੱਗੀਆਂ, ਕਿੰਨਾ ਇਸ ਮਾਮਲੇ ਨੂੰ ਉਠਾਇਆ ਗਿਆ ਵੱਡੇ ਪੱਧਰ ਤੇ।
ਹਾਂਜੀ।
ਇਸ ਦੇ ਬਾਵਜੂਦ ਕੀ ਪ੍ਰਸ਼ਾਸਨ ਜਾਣਬੁੱਝ ਕੇ ਅਣਗੌਲਿਆ ਕਰ ਰਿਹਾ ਹੈ ਜਾਂ ਪ੍ਰਸ਼ਾਸਨ ਚਾਹੁੰਦਾ ਹੀ ਨਹੀਂ ਇਸ ਮਸਲੇ ਦਾ ਹੱਲ? ਮਤਲਬ ਇੰਨਾ ਕੁਝ ਹੋਣ ਤੋਂ ਬਾਅਦ ਤਾਂ ਹਲਚਲ ਹੋਣੀ ਚਾਹੀਦੀ ਸੀ, ਪਰ ਕੋਈ ਹਲਚਲ ਨਹੀਂ ਹੋਈ।
ਨਾ ਪ੍ਰਦੀਪ ਜੀ, ਕੋਈ ਨਹੀਂ। ਵੇਖੋ ਤੁਸੀਂ, ਹਲਕਾ ਵਿਧਾਇਕ ਹੈ, ਹਲਕਾ ਵਿਧਾਇਕ ਦਾ ਵੀ ਹੱਕ ਬਣਦਾ ਸੀ ਆ ਕੇ ਹਾਅ ਦਾ ਨਾਅਰਾ ਤਾਂ ਮਾਰਦਾ ਇਹਨਾਂ ਕੋਲੇ। ਹੋਰ ਪ੍ਰਸ਼ਾਸਨ ਆ, ਸਾਰਿਆਂ ਕੋਲੇ ਆਪਾਂ ਸਾਰਿਆਂ ਕੋਲੇ ਮੰਗ ਪੱਤਰ ਦਿੱਤੇ ਆ, ਸਾਰਿਆਂ ਨੂੰ ਐਪਲੀਕੇਸ਼ਨਾਂ ਦਿੱਤੀਆਂ, ਕਿਸੇ ਨੇ ਨਹੀਂ ਆ ਕੇ ਇਹਨਾਂ ਦੀ ਬਾਤ ਪੁੱਛੀਗੀ। ਵੋਟਾਂ ਲੰਘ ਗਈਆਂ, ਵੋਟਾਂ ਵੇਲੇ ਵੀ ਇੱਥੇ ਆਏ ਆ, ਵੋਟਾਂ ਨੂੰ ਆ ਕੇ ਗੇੜਾ ਦੇ ਕੇ ਮੁੜ ਗਏ ਆ। ਹੋਰ ਇਹਨਾਂ ਨੂੰ ਆਏ ਨਹੀਂ ਕੋਈ ਕਿਹਾ ਕੋਈ ਭਾਈ ਤੁਹਾਡੇ ਨਾਲ ਆ ਅਸੀਂ ਜਾਂ। ਤੇ ਇਹ ਤਾਂ ਗੱਲ ਬਹੁਤ ਗਲਤ ਹੈ। ਜਿਹੜੇ ਇਹਨਾਂ ਨੂੰ ਰੇਟ ਰੂਟ ਦੱਸਦੇ ਆ, ਕੋਈ ਰੇਟ ਆ ਜਿਹੜੇ ਇਹਨਾਂ ਨੂੰ ਕਹਿੰਦੇ ਅਸੀਂ ਆਹ ਦੇ ਦਿਆਂਗੇ ਤੁਹਾਨੂੰ, ਆਹ ਦੇ ਦਿਆਂਗੇ, 30,000 ਦੇ ਦਿਆਂਗੇ, 20 ਦੇ ਦਿਆਂਗੇ।
ਜੀ।
ਇਹ ਤਾਂ ਗੱਲਾਂ ਸਾਰੀਆਂ ਪ੍ਰਦੀਪ ਜੀ ਮਜ਼ਾਕ ਦੀਆਂ ਹੀ ਆ ਨਾ। ਤੇ ਗਰੀਬ ਪਰਿਵਾਰ ਆ ਵੀ ਚੱਲ ਕੋਈ ਨਹੀਂ, ਪਰ ਸ਼ੇਰੇ ਪੰਜਾਬ ਯੂਨੀਅਨ ਇਹਨਾਂ ਦੇ ਨਾਲ ਖੜੀ, ਐਂਡ ਤੱਕ ਖੜੀ ਰਹੂਗੀ ਜਿੰਨਾ ਚਿਰ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਜੀ। ਸੋ ਸਾਡੇ ਨਾਲ ਬੀਬੀਆਂ ਮੌਜੂਦ ਨੇ। ਬੀਬੀ ਜੀ, ਹੁਣ ਜਿਹੜੀ ਕੀ ਮੰਗ ਹੈ ਧਰਨਾਕਾਰੀ ਹੁਣ ਜਿਹੜਾ ਪ੍ਰਸ਼ਾਸਨ ਤੋਂ ਅੱਜ, ਕਿਉਂਕਿ ਵੈਸੇ ਤਾਂ ਇਹ ਅਸੀਂ ਸਵਾਲ ਕਰਦਿਆਂ ਨੂੰ 124 ਦਿਨ ਹੋ ਗਏ ਆ ਵੀ ਕੀ ਮੰਗ ਹੈ ਤੁਹਾਡੀ, ਮੰਗ ਤਾਂ ਪਹੁੰਚ ਚੁੱਕੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹੀ ਕਹਿੰਦੇ ਵੀ ਜਿਹੜੇ ਆ ਜਿੰਨੇ ਵੀ ਪਰਿਵਾਰ ਬੈਠੇ ਆ, ਛੋਟੇ ਛੋਟੇ ਬੱਚੇ ਲੈ ਕੇ ਠੰਡ ਦੇ ਵਿੱਚ, ਤੇ ਇਹਨਾਂ ਦੀ ਜਿਹੜੀ ਬੱਚੇ ਪੜ੍ਹਦੇ ਆ, ਉਹਨਾਂ ਦੀ ਪੜ੍ਹਾਈ ਤੇ ਵੀ ਬਹੁਤ ਗਲਤ ਅਸਰ ਪੈ ਰਿਹਾ ਹੈਗਾ, ਕਿਉਂਕਿ ਸਾਥੋਂ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ ਪ੍ਰੋਪਰ। ਟਿਊਸ਼ਨ ਤੇ ਭੇਜਣੇ ਹੁੰਦੇ ਜਾਂ ਇਹਨਾਂ ਨੂੰ ਵਰਕ ਕਰਾਉਣਾ ਹੁੰਦਾ, ਉਹਦੇ ਵਿੱਚ ਸਾਡਾ ਜਿਹੜਾ ਹੈਗਾ ਇਹ ਧਰਨੇ 'ਚ ਸਮਾਂ ਨਿਕਲ ਜਾਂਦਾ। ਤੇ ਸਰਕਾਰ ਨੂੰ ਇਹ ਪਹਿਲੇ ਨੰਬਰ ਤੇ ਸਾਡੀ ਜਿਹੜੀ ਹੈਗੀ ਮੰਗ ਉਹ ਸੁਣਨੀ ਚਾਹੀਦੀ ਆ, ਸਾਨੂੰ ਅਣਦੇਖਿਆ ਨਾ ਕੀਤਾ ਜਾਵੇ ਤੇ ਜਿਹੜੇ ਇਹਨਾਂ ਪਰਿਵਾਰਾਂ ਦੇ ਮਕਾਨ ਆ, ਆ ਕੇ ਦੇਖਣ ਤੇ ਇਹਨਾਂ ਦੇ ਕਿਵੇਂ ਇਹਨਾਂ ਨੇ ਮਿਹਨਤ ਮਜ਼ਦੂਰੀ ਦੇ ਨਾਲ ਬਣਾਏ ਆ। ਇਹ ਪਰਿਵਾਰ ਕਿਸੇ ਵੀ ਆਪਣੀ ਕੀਮਤ ਤੇ ਸਰਕਾਰ ਨੂੰ ਨਹੀਂ ਜਗ੍ਹਾ ਦੇਣਾ ਚਾਹੁੰਦੇ ਤੇ ਇਹਨਾਂ ਪਰਿਵਾਰਾਂ ਨਾਲ ਨਾ ਧੱਕਾ ਕੀਤਾ ਜਾਵੇ।
ਸਾਡੀ ਤਾਂ ਵੀਰ ਜੀ ਇਹੀ ਬੇਨਤੀ ਆ ਵੀ ਰੋਡ ਚੌੜਾ ਕਰ ਲੈਣ, ਬੇਸ਼ੱਕ ਦੀ ਚੌੜਾ ਕਰ ਲੈਣ ਵੀ ਅਸੀਂ
ਰੋਡ ਦੀ ਇੱਕ ਝਲਕ ਮੈਂ ਚਾਹੂੰਗਾ ਕੈਮਰਾਮੈਨ ਨੂੰ, ਇਹ ਸਾਹਮਣੇ ਇਹ ਰੋਡ ਹੈ, ਔਰ ਇਸ ਰੋਡ ਦੀ ਮਾਤਾ ਜੀ ਗੱਲ ਕਰ ਰਹੇ ਹੈ ਕਿ ਇਹ ਰੋਡ ਜੀ।
ਇਹ ਰੋਡ ਚੌੜਾ ਕਰ ਲੈਣ, ਅਸੀਂ ਆਪਦੇ ਘਰ ਨਹੀਂ ਦੇਣੇ।
ਜੀ।
ਘਰ ਨਹੀਂ ਦੇਣੇ ਅਸੀਂ ਆਪਦੇ। ਸਾਨੂੰ 4 ਮਹੀਨਿਆਂ ਤੋਂ ਉੱਤੇ ਹੋ ਗਏ ਬੈਠਿਆਂ ਨੂੰ ਇੱਥੇ, ਸਾਡੀ ਕੋਈ ਬਾਤ ਨਹੀਂ ਪੁੱਛੀ, ਕਿਸੇ ਨੇ ਨਹੀਂ ਪੁੱਛੀ ਆ ਕੇ।
ਜੀ।
ਸਿਰਫ ਵੋਟਾਂ ਵੇਲੇ ਹੀ ਆਉਂਦੇ ਆ ਭਾਜੀ। ਵੋਟਾਂ ਵੇਲੇ ਤਾਂ ਸਾਰਿਆਂ ਨੂੰ ਦੱਸ ਜਾਂਦੇ। ਮਤਲਬ ਤਾਂ ਇਹ ਸੀ ਕਿ ਸਾਡੇ ਕੋਲ ਹੁਣ ਸਾਡੇ ਹਲਕੇ ਦਾ ਵਿਧਾਇਕ ਤਾਂ ਕਮ ਸੇ ਕਮ ਪਹੁੰਚਦਾ।
ਜੀ।
ਐਸਡੀਐਮ ਵੀ ਨੇੜੇ ਬੈਠੇ ਨੇ, ਸਾਡੇ ਡੀਸੀ ਸਾਹਿਬ ਵੀ ਕੋਲ ਦੀ ਲੰਘੇ। ਇੱਕ ਦਿਨ ਸਾਡੇ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ।
ਵਿਰੋਧੀ ਧਿਰਾਂ ਨੇ ਨਹੀਂ ਆ ਕੇ ਇੱਕ ਸਾਥ ਦਿੱਤਾ, ਦੂਜੀਆਂ ਪਾਰਟੀਆਂ ਦੇ ਜਿਹੜੇ ਆਗੂ?
ਵਿਰੋਧੀ ਧਿਰਾਂ ਉਹਦੇ ਦਿੰਦੀਆਂ ਸੀ ਸਾਥ ਆ ਕੇ ਜਿੱਦੇ ਵੋਟਾਂ ਲੈਣੀਆਂ ਸੀ।
ਹੁਣ ਉਹ ਵੀ ਨਹੀਂ ਆਏ?
ਉਸ ਤੋਂ ਬਾਅਦ ਕੋਈ ਨਹੀਂ ਆਇਆ।
ਉਹਨਾਂ ਨੇ ਕਿਸੇ ਨੇ ਨਹੀਂ ਪੁੱਛਿਆ। ਉਹਦੇ ਕੋਲੇ ਸਾਡੇ ਕੋਲ ਆ ਕੇ ਬਹਿੰਦੇ ਸੀ, ਅਸੀਂ ਤੁਹਾਡਾ ਸਾਥ ਦੇਵਾਂਗੇ, ਸਾਨੂੰ ਵੋਟਾਂ ਪਾਇਓ, ਐਂ ਕਰੋ, ਜਿਉਂ ਕਰੋ, ਤੇ ਪਰ ਸਾਡਾ ਸਾਥ ਦਿੱਤਾ ਨਹੀਂ ਕਿਸੇ ਨੇ।
ਇੱਕ ਗੱਲ ਹੋਰ ਸਾਡੇ ਪਰਿਵਾਰਾਂ ਨੇ ਬਹੁਤ ਵਧੀਆ ਕੀਤੀ। ਇਸ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ, ਉਹਨਾਂ ਦੇ ਵਿੱਚ ਬਾਈਕਾਟ ਕੀਤਾ ਸਾਰੇ ਪਰਿਵਾਰਾਂ ਨੇ, ਜਿਹਦੇ ਵਿੱਚ ਕਿ 200, 250 ਵੋਟ ਸਾਡੀ ਨਹੀਂ ਪਈ ਪਰਿਵਾਰਾਂ ਦੀ। ਤੇ ਆਉਣ ਵਾਲੇ 27 ਦੇ ਵਿੱਚ ਵੀ ਅਸੀਂ ਬਾਈਕਾਟ ਕਰਾਂਗੇ ਹਰ ਇੱਕ ਪਾਰਟੀ ਦਾ।
ਜੀ।
ਹੋਰ ਵੀਰ ਜੀ, ਅਸੀਂ ਤਾਂ ਦੀਵਾਲੀ ਵੀ ਕਾਲਗੋਂ ਮਨਾਈ ਆ ਤੇ ਹੁਣ ਅਸੀਂ ਲੋਹੜੀ ਵੀ ਕਾਲਗੋਂ ਮਨਾਈ ਆ। ਜੋ ਸਾਡੀ ਸਰਕਾਰ ਨਹੀਂ ਸੁਣਦੀ ਕੋਈ ਗੱਲਬਾਤ ਵੀ, ਤੇ ਅਸੀਂ ਆਏਂ ਹੀ ਬੈਠੇ ਰਹਾਂਗੇ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ।
ਜੀ, ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬਾਪੂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਕੁਝ ਕਹਿਣਾ ਚਾਹੁੰਦੇ ਹਾਂ ਜੀ ਕਿ ਜਿੰਨਾ ਮਤਲਬ ਆਹ ਮਕਾਨ ਬਣੇ ਹੋਏ ਆ ਮਜ਼ਦੂਰ ਜਮਾਤ ਦੇ, ਮਿਹਨਤਕਸ਼ ਲੋਕਾਂ ਦੇ, ਜਿਹੜੇ ਦਿਹਾੜੀਦਾਰ ਹੁੰਦੇ ਆ, ਇਹਨਾਂ ਦੇ ਵਿੱਚੋਂ ਕੋਈ ਦੁਕਾਨਦਾਰ ਨਹੀਂ, ਕੋਈ ਵਪਾਰੀ ਨਹੀਂ, ਕੋਈ ਮਤਲਬ ਨੌਕਰੀ ਤੇ ਵੀ ਹੈ ਨਹੀਂਗਾ ਕੋਈ।
ਜੀ।
ਤੇ ਸਾਰੇ ਹੀ ਖੇਤ ਮਜ਼ਦੂਰ ਆ ਇਹ। ਤੇ ਜਿਹੜੇ ਮਕਾਨ ਲਏ ਹੋਏ ਆ, ਜਗ੍ਹਾ ਲਈ ਆ ਇਹ, ਅਸੀਂ ਜਿਹੜੇ ਮੈਂ ਸੀ ਉਦੋਂ ਕੋਈ ਟਰੈਕਟਰ ਨਹੀਂ ਸੀ ਮਤਲਬ ਇੱਥੇ ਕੋਈ, ਅਸੀਂ ਹਲ ਵਾਹੁੰਦੇ ਸੀ। ਹਲ ਵਾਹ ਕੇ ਮਿਹਨਤ ਕਰਕੇ ਤੇ ਸੀਰੀ ਰਲ ਕੇ ਤੇ ਠੇਕਿਆਂ ਤੇ ਰਲ ਕੇ ਇਹ ਜਗ੍ਹਾ ਬਣਾਈ ਹੈ।
ਮਾਤਾ ਜੀ।
ਅਸੀਂ ਅਗਲਿਆਂ ਦੇ ਗੁਲਾਮ ਰਹੇ ਆ 5-5, 6-6 ਸਾਲ।
ਜੀ ਜੀ।
ਜੱਟ ਭਰਾਵਾਂ ਦੇ ਨਾਲ।
ਜੀ।
ਹਾਂ, ਨਹੀਂ, ਉਹ ਤਾਂ ਹੁੰਦਾ ਹੀ ਆ, ਹੁੰਦਾ ਵੀ ਚਲੋ ਅੰਡਰ ਉਹਨਾਂ ਦੇ ਕੰਮ ਕਰਦਾ, ਫਿਰ ਵੀ ਫਰਕ ਹੁੰਦਾ ਗਾ। ਤੇ ਪਰ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਆ ਇਹ ਵੀ ਇਹ ਜਗ੍ਹਾ ਬਿਲਕੁਲ ਨਹੀਂ ਅਸੀਂ ਦੇਣੀ ਜੀ, ਕਿਸੇ ਹਾਲਤ ਵਿੱਚ ਵੀ ਇਹ।
ਜੀ।
ਬਸ ਇਹ ਮੁੱਕਦੀ ਗੱਲ ਇਹੀ ਹੈ, ਅਸੀਂ ਸਰਕਾਰ ਨੂੰ ਇਹ ਜਗ੍ਹਾ ਨਹੀਂ ਦੇਣੀ, ਸੜਕ ਜਿੱਥੋਂ ਦੀ ਮਰਜ਼ੀ ਬਣਾ ਲਈ ਆਪ।
ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਅੱਜ ਜਿਹੜੀ ਕਾਲੀ ਲੋਹੜੀ ਮਨਾਈ ਗਈ ਹੈ, ਧਰਨਾਕਾਰੀਆਂ ਦੀ ਇੱਕੋ ਇੱਕ ਮੰਗ ਹੈ ਕਿ ਜਿਹੜੀ ਇਹ ਜਗ੍ਹਾ ਹੈ, ਆਪਣੇ ਘਰ ਹੈ ਜਿਹੜੇ ਨਹੀਂ ਢਾਉਣ ਦਿੱਤੇ ਜਾਣਗੇ। ਇਹਨਾਂ ਦਾ ਕਹਿਣਾ ਹੈ ਕਿ ਇਹ ਜਗ੍ਹਾ ਜਿਹੜੀ ਨਹੀਂ ਦਿੱਤੀ ਜਾਵੇਗੀ। ਇਹ ਜਿਹੜਾ ਇਹਨਾਂ ਦਾ ਆਖਰੀ ਫੈਸਲਾ ਜਿਹੜਾ ਧਰਨਾਕਾਰੀਆਂ ਦਾ ਉਹ ਜਿਹੜਾ ਲਿਆ ਗਿਆ। ਪੌਜ਼ ਕਰਿਓ।
ਸਾਡੇ ਨਾਲ ਪਿੰਡ ਜਵਾਹਰ ਸਿੰਘ ਵਾਲਾ ਦੇ ਸਰਪੰਚ ਮੌਜੂਦ ਨੇ, ਜਗਵੰਤ ਸਿੰਘ ਜੀ ਬੈਂਸ ਸਾਹਿਬ। ਇਹਨਾਂ ਵੱਲੋਂ ਵੀ ਜਿਹੜਾ ਬਕਾਇਦਾ ਗ੍ਰਾਮ ਸਭਾ ਬੁਲਾ ਕੇ ਮਤਾ ਪਾਇਆ ਗਿਆ ਕਿ ਇਹ ਗਰੀਬ ਪਰਿਵਾਰਾਂ ਦੀ ਸਾਰ ਲਈ ਜਾਣੀ ਚਾਹੀਦੀ ਹੈ, ਇਹਨਾਂ ਦੇ ਘਰ ਜਿਹੜੇ ਬਚਣੇ ਚਾਹੀਦੇ ਹੈ। ਔਰ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਹੈ। ਸਰਪੰਚ ਸਾਹਿਬ, ਅੱਜ ਜਿਹੜੀ ਕਾਲੀ ਲੋਹੜੀ ਮਨਾਈ ਜਾ ਰਹੀ ਹੈ, ਇਹਨਾਂ ਵੱਲੋਂ ਤੁਸੀਂ ਗ੍ਰਾਮ ਸਭਾ ਵੱਲੋਂ ਮਤਾ ਵੀ ਪਾਇਆ ਹੈ ਤੇ ਫਿਲਹਾਲ ਜਿਹੜਾ ਹਾਲੇ ਤੱਕ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ, ਕੁਝ ਕਹਿਣਾ ਚਾਹੋਗੇ?
ਬਈ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਇਹਨਾਂ ਦੇ ਘਰ ਵਿਚਾਰਿਆਂ ਨੇ ਬਹੁਤ ਮਿਹਨਤ ਨਾਲ ਬਣਾਏ ਆ, ਗਰੀਬ ਪਰਿਵਾਰ ਆ ਸਾਰੇ, ਐਸਸੀ ਕੈਟਾਗਰੀ ਨਾਲ ਸੰਬੰਧ ਰੱਖਦੇ ਆ ਤੇ ਅਸੀਂ ਆਪਦੀ ਤਰਫੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਸ਼ਾਇਦ ਇੱਕ ਅੱਧੇ ਦਿਨ ਚ ਆਉਣਗੇ ਇੱਥੇ।
ਜੀ।
ਤੇ ਉਹ ਕਹਿੰਦੇ ਅਸੀਂ ਕੋਈ ਹੱਲ ਕਰਾਂਗੇ ਜ਼ਰੂਰ ਇਸ ਗੱਲ ਦਾ।
ਜੀ।
ਅਸੀਂ ਬਿਲਕੁਲ ਇਹਨਾਂ ਦੇ ਨਾਲ ਆ। ਅਸੀਂ ਗ੍ਰਾਮ ਸਭਾ ਚ ਮਤਾ ਵੀ ਪਾਤਾ ਵੀ ਇਹਨਾਂ ਦੇ ਘਰ ਨਾ ਢਾਏ ਜਾਣ।
ਜੀ।
ਤੇ ਬਾਕੀ ਇਹ ਅਸੀਂ ਇਹਨਾਂ ਦੇ ਨਾਲ ਹੀ ਆ, ਜਿਵੇਂ ਵੀ ਇਹ ਕਹਿਣਗੇ।
ਜੀ।
ਸਾਰੇ ਪਰਿਵਾਰਾਂ ਨਾਲ ਅਸੀਂ ਨਾਲ ਖੜੇ ਆ, ਪੂਰੀ ਪੰਚਾਇਤ ਹੀ ਨਾਲ ਖੜੀ ਆ, ਪੂਰੀ ਪੰਚਾਇਤ ਕੀ ਪੂਰਾ ਪਿੰਡ ਹੀ ਨਾਲ ਖੜਾ ਜੀ। ਹਾਂਜੀ।
ਸੋ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਨਾ ਸਿਰਫ ਉਹ ਖੁਦ ਪੰਚਾਇਤ ਬਲਕਿ ਸਮੁੱਚਾ ਜਿਹੜਾ ਨਗਰ ਹੈ, ਸਮੁੱਚਾ ਪਿੰਡ ਹੈ, ਉਹ ਧਰਨਾਕਾਰੀਆਂ ਦੇ ਨਾਲ ਹੈ, ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਹੈ ਔਰ ਇਹ ਘਰ ਹੈ ਜਿਹੜੇ ਇਹਨਾਂ ਦੇ ਕਿਸੇ ਹਾਲਤ ਦੇ ਵਿੱਚ ਉਹ ਢਹਿਣ ਨਹੀਂ ਦਿੱਤੇ ਜਾਣਗੇ। ਪਰ ਅੱਜ ਦੀ ਜਿਹੜੀ ਸੱਚਾਈ ਇਹ ਹੈ ਕਿ 124 ਦਿਨ ਹੋ ਚੁੱਕੇ ਨੇ ਇਸ ਰੋਸ ਧਰਨੇ ਨੂੰ ਤੇ ਅੱਜ ਜਿਹੜੀ ਇਹਨਾਂ ਨੂੰ 2026 ਦੀ ਇਹ ਲੋਹੜੀ ਜਿਹੜੀ ਕਾਲੀ ਲੋਹੜੀ ਵਜੋਂ ਮਨਾਉਣੀ ਪੈ ਰਹੀ ਹੈ। ਸੰਘਰਸ਼ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਹੈ। ਪ੍ਰਧਾਨ ਸਾਹਿਬ, ਤੁਸੀਂ ਦੋ ਸ਼ਬਦ ਕਹਿਣਾ ਚਾਹੋਗੇ? ਕਾਲੀ ਲੋਹੜੀ ਅੱਜ ਮਨਾਈ ਜਾ ਰਹੀ ਹੈ।
ਬਈ ਪ੍ਰਦੀਪ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਜਿਉਂ ਸਾਡਾ ਧਰਨਾ ਲੱਗਿਆ, ਸਾਡੀ ਆਵਾਜ਼ ਪੂਰੇ ਪੰਜਾਬ ਤੱਕ ਪਹੁੰਚਾ ਰਹੇ ਹੋ। ਮੀਡੀਆ ਦਾ ਬਹੁਤ ਧੰਨਵਾਦ ਹੈ। ਤੇ ਸ਼ਬਦ ਤਾਂ ਹੁਣ ਤੁਸੀਂ ਪ੍ਰਧਾਨ ਹੋਣਾਂ ਨੇ ਕਹਿ ਹੀ ਦਿੱਤੇ ਆ ਵੀ ਦੇਖੋ, ਅੱਜ 5 ਮਹੀਨੇ ਹੋ ਚੱਲੇ ਆ ਬੈਠਿਆਂ ਨੂੰ ਸਾਨੂੰ ਇੱਥੇ, ਹਜੇ ਤੱਕ ਕਿਸੇ ਨੇ ਵੀ ਆ ਕੇ ਸਾਡੀ ਸਾਰ ਨਹੀਂ ਲਈ। ਹੁਣ ਕੁਛ ਨਾ ਕੁਛ ਸਾਨੂੰ ਮਾੜਾ ਮੋਟਾ ਹੋਇਆ ਵੀ ਸਰਪੰਚ ਸਾਹਿਬ ਨੇ ਮਤਾ ਪਵਾਇਆ, ਜਿਹੜਾ ਆਪਣਾ ਗ੍ਰਾਮ ਸਭਾ ਦਾ ਮਤਾ ਪਿਆ, ਉਹਦੇ ਨਾਲ ਕੁਛ ਇਹਨਾਂ ਘਰਾਂ ਨੂੰ ਰਾਹਤ ਉਮੀਦ ਜਾਗੀ ਹੈ ਥੋੜੀ ਜੀ।
ਉਮੀਦ ਜਾਗੀ ਹੈ। ਜੀ।
ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਜਾਂ ਆ ਕੇ ਦੇਖਿਆ ਗਿਆ ਵੀ ਭਈ ਇਹ ਦਿਨ ਰਾਤ ਬੈਠੇ ਆ। ਹੁਣ 25 ਤਰੀਕ ਤੋਂ 24 ਘੰਟਿਆਂ ਦਾ ਧਰਨਾ ਜਿਹੜਾ ਲੱਗਾ ਹੋਇਆ।
ਜੀ।
ਦਿਨ ਰਾਤ ਇੱਥੇ ਬੈਠੇ ਆ, ਰਾਤ ਨੂੰ ਵੀ ਇੱਥੇ ਬਹਿੰਦੇ ਆ, ਕਿੰਨੀ ਕੜਾਕੇ ਦੀ ਠੰਡ ਹੈ। ਥੋੜਾ ਜਿਹਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ।
ਜੀ।
ਤੇ ਬਾਕੀ ਜਿਹੜੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਸ਼ੁਰੂ ਤੋਂ ਹੀ ਲੈ ਕੇ ਸਾਡੇ ਨਾਲ ਖੜੇ ਆ ਇਹ।
ਜੀ, ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਧਾਨ ਹੋਣਾਂ ਦਾ ਕਹਿਣਾ ਵੀ ਅਸੀਂ ਜਿੱਥੋਂ ਤੱਕ ਵੀ ਹੋ ਸਕਿਆ ਸਾਥ ਦੇਵਾਂਗੇ।
ਜੀ।
ਤੇ ਇਸ ਧਰਨੇ ਨੂੰ ਜਿੰਨਾ ਚਿਰ ਕੋਈ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਜਾਰੀ ਰੱਖਾਂਗੇ।
ਜੀ।
ਸੋ ਦਰਸ਼ਕੋ, ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ, ਇਹਨਾਂ ਜਿਹੜਾ ਗਰੀਬ ਪਰਿਵਾਰਾਂ ਦੀ ਆਵਾਜ਼ ਜ਼ਰੂਰ ਪਹੁੰਚੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪਿੰਡ ਪੱਤੋ ਜਵਾਹਰ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।